ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ ਇਕਾਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ, ਨੇੜੇ ਪਿੰਡ ਕਿਹੜਾ ਰਹਿੰਦਾ?
ਨੇੜੇ ਆ ਰਹਿ ਗਿਆ ਆਪਣੀ ਮ- ਮੱਜੂ ਕੇ ਰਹਿ ਗਿਆ, ਇੱਧਰ ਰਾਮਗੜ੍ਹ ਤੇ ਤਲਵੰਡੀ, ਇਹ ਨੇੜੇ ਨੇੜੇ ਹੀ ਆ ਭਾਗੀ ਕੇ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਜੰਗਾ?
ਇਹ ਦੂਜਾ ਸੂਆ ਬੈਠ ਸੂਈ ਆ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ ਘੰਟਾ, ਸਵਾ ਘੰਟਾ, ਡੇਢ ਘੰਟਾ।
ਘੰਟਾ ਹੋ ਗਿਆ ਸੂਈ ਨੂੰ। ਜੇਰ ਵਗੈਰਾ ਓਕੇ ਆ ਬਾਈ?
ਉਹ ਕਿਆ ਵੀਡੀਓ ਬਣਾ ਲਈ, ਸਾਰਾ ਕੁਝ ਕੋਲੇ ਆ।
ਠੀਕ ਆ।
ਆਹ ਨਿਸ਼ਾਨੀ ਇਹਨਾਂ ਦੇ, ਜੇ ਲ- ਜਿਹੜਾ ਐਂਡ ਤੇ ਲਾੜਾ ਹੁੰਦਾ ਚਿੱਟਾ, ਆਹ ਲਾੜਾ ਆ ਗਿਆ।
ਹੂੰ, ਵੀ ਜੇਰ ਪਈ ਦਾ ਲਾੜਾ ਹਨਾ।
ਆ ਚਿੱਟਾ ਲਾੜਾ ਹੁੰਦਾ ਜਦੋਂ ਪੈ ਜੇ, ਉਹ ਹੈ ਜੇਰ ਪੈਗੀ।
ਠੀਕ ਆ ਬਾਈ।
ਵੀਡੀਓ ਬਣਾਈ ਆ ਬਾਕੀ ਹੈਗੀ ਆ ਇਹ।
ਤੇ ਵੀਡੀਓ ਬਾਈ ਬਾਈ ਕੋਲੇ ਹੈਗੀ ਆ, ਜੇ ਕਿਸੇ ਨੇ ਦੇਖਣੀ ਹੋਈ ਦਿਖਾ ਦੂਗਾ ਕਿ ਨਹੀਂ ਬਾਈ?
ਹਾਂ, ਦਿਖਾ ਦਾਂਗੇ, ਹੈਗੀ ਆ ਤੇ ਬਣਾਈ ਆ।
ਹੂੰ, ਤੇ ਬੱਚਾ ਕੀ ਦਿੱਤਾ ਬਾਈ?
ਬੱਸਾ ਦੇਤਾ ਨੇ ਜਮਾ ਆਪਦੇ ਵਾਲੀ ਸ਼ਕਲ ਆਪਦੇ ਵਾਲੀ, ਪਰ ਦੇਤਾ ਬੱਸਾ।
ਹੂੰ, ਬੱਚਾ ਬਰੀਡ ਵਾਲਾ ਦਿੱਤਾ ਬਹੁਤ ਹਨਾ, ਲੈ ਬਾਈ ਚੈੱਕ ਕਰ ਲਓ।
ਹਾਂ, ਉਹੀ ਚੀਜ਼ ਆਪਦੇ ਵਰਗੇ ਮੂੰਹ ਸਿਰ।
ਹੂੰ, ਤੇ ਕਿੰਨਾ ਕੁ ਬਾਈ ਬੋਲਾ ਕੱਢਤਾ ਫਿਰ?
ਇਹਦਾ ਬਈ ਆਪਾਂ ਡੇਢ ਕੁ ਕਿਲੋ ਬੋਲਾ ਕੱਢਿਆ ਬੱਚਾ ਚੰਗਾ ਕੇ, ਬੱਚਾ ਚੰਗਾ ਕੇ ਹਾਂ ਕੱਢਿਆ ਗਿਆ।
ਡੇਢ ਕਿਲੋ ਬੋਲਾ ਬੱਚਾ ਚੰਗਾ ਕੇ ਕੱਢਿਆਗਾ।
ਫਿਰ
ਤੇ ਕਿੰਨਾ ਕੁ ਬਾਈ ਰਿਕਾਰਡ ਆ ਪਿਛਲੇ ਸੂਏ ਦਾ ਜਾਂਗਾ?
ਸੋਲਾਂ ਲੀਟਰ ਕਹਿੰਦੇ ਜੀ ਵੀਰੇ ਚੋਇਆ ਉਹ ਹਨਾ, ਸੋਲਾਂ ਈਡੀ ਨੂੰ ਹੈ ਵੀ ਨਹੀਂ ਬਾਲਾ, ਨਿੱਕੇ ਨਿੱਕੇ ਨੂੰ ਹੰਬੀਆਂ ਤੱਕਾਂ ਨੂੰ ਕਹੀ ਜਾਂਦੇ ਅਗਲੇ।
ਹੂੰ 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 ਤੇ ਐਤਕੀ ਤੈਨੂੰ ਨਿਗਾਹ ਚ ਕਿੰਨਾ ਕੁ ਦੇਣਾ ਚਾਹੀਦਾ ਇਹਨੂੰ?
ਤੇ ਹੁਣ ਗਾਂਹ ਅਗਲੇ ਦੀ ਸੇਵਾ ਬਈ। ਆਏਂ ਤਾਂ ਹੁਣ ਜੇ ਕੋਈ ਪੂਰਾ ਸੇਵਾ ਵਾਲਾ ਲੈ ਲੈ ਗਿਆ ਆਪਣਾ ਵੀਹ ਕਢਾ ਲੇ, ਅਠਾਰਾਂ ਕਢਾ ਲੇ।
ਠੀਕ ਆ।
ਇਹ ਸੇਵਾ ਵਾਲਾ ਨਾ, ਇਹਦਾ ਸੇ ਅਗਲੇ ਦੀ ਸੇਵਾ।
ਹੂੰ ਬਾਈ ਸੇਵਾ ਸਹੀ ਗੱਲ ਆ।
ਹਾਂ,
ਬਾਕੀ ਆਪਾਂ ਥਣ ਚੈੱਕ ਕਰਾ ਦਿੰਦੇ ਆ ਬਾਈ, ਕੱਲਾ ਕੱਲਾ ਥਣਾ, ਮੁੱਠੀ ਵਾਲਾ ਥਣਾ, ਲੇਵਾ ਚਮਕਦਾ ਹਨਾ।
ਚਮਕਦਾ ਲੇਵਾ ਆਪਦੀ ਬਹੁਤ ਚਮਕਾ
ਹੂੰ, ਕੱਲਾ ਕੱਲਾ ਥਣਾ। ਬਾਕੀ ਬਈ ਆਪ ਚ ਸਾਈਨਿੰਗ ਨਾ ਫੁੱਲ ਆ ਬੈਠ ਚ। ਬਾਕੀ ਕੱਦ ਚੰਗਾ, ਬਰੀਡ ਚੰਗੀ ਆ, ਫੈਟ ਚੰਗੀ, ਉਹ ਮੱਝਾਂ ਵਰਗੀ ਫੈਟ ਆਊਗੀ ਕਰਮ ਵਾਲੀ ਦੀ ਕਿ ਨਹੀਂ ਬਈ?
ਫੁੱਲ ਆ। ਹਾਂ, ਮੱਝਾਂ ਵਾਲਾ ਫੈਂਟ ਆਊ ਜਮਾ ਉਹੀ ਦੁੱਧ।
ਹੂੰ, ਬਾਕੀ ਲੇਵਾ ਚੈੱਕ ਕਰ ਲਓ ਬਾਈ, ਫਸੀ ਖੜੀ ਆ ਜਮਾ ਕਰਮ ਵਾਲੀ, ਫਿਕਸ ਹਵਾਨਾ, ਕੋਈ ਟੁੱਟਮਾ ਲੇਵਾ ਨਹੀਂਗਾ।
ਕੋਈ ਐ ਨਹੀਂ ਗੱਲ ਲੱਤਾਂ ਛੜਾਂ ਵਾਲੀ ਨਹੀਂ, ਕੋਈ ਲੱਤਾਂ ਛੜਾਂ ਵਾਲੀ ਨਹੀਂ,
ਹੂੰ, ਲੱਤਾਂ ਛੜਾਣੀ ਜੋ ਮਰਜ਼ੀ ਹੱਥ ਲਈ ਚਲੋ, ਚਾਹੇ ਮੈਂ ਕਹਣਾ ਥੱਲੇ ਦੀ ਲੰਘ ਜਾਓ ਜੰਗ ਹਨਾ।
ਜਮਾ ਟਾਈਟ ਆ।
ਹਾਂ ਬਾਈ।
ਆਹ ਨਾ ਹੁਣ ਬੈਠੀ ਸੀ ਮਾੜਾ ਜਿਹਾ ਹਨਾ, ਜਦੋਂ ਬਹਿ ਜਾਂਦੀ ਆ ਉਧਰ ਕਰ ਲੈਂਦੀ, ਉਧਰ ਆਏ ਉਧਰ ਹੋ ਜਾਂਦੀ ਆਏ ਊਂ ਨੀ ਭਲ ਜੀ ਆਊਗਾ ਥੋੜੀ ਜਿਹੀ ਭਲ
ਹੂੰ, ਠੀਕ ਆ, ਵੀ ਭਾਲ ਜੇ ਕੋ ਕਰ ਲੈਂਦੀ ਆ। ਖੋਲ ਦੇ ਬਾਈ ਜੰਗ, ਤੋੜ ਦੇ ਮੜੀ ਜੀ ਖੋਲ ਕੇ। ਤੇ ਧਾਰ ਕਿਵੇਂ ਆ ਬਾਈ?
ਪੂਰੀਆਂ ਪੋਲੀਆਂ ਬਈ।
ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਪੂਰੀ ਬਿੱਥੀ ਤੇ ਥਣ ਲੱਗਿਆ, ਨਾੜਾਂ ਨੂੜਾਂ ਚੈੱਕ ਕਰ ਲਓ, ਲੇਵੇ ਤੇ ਫੁੱਲ ਚੰਗੀਆਂ ਹੈਗੀਆਂ।
ਬਾਈ ਕੱਦ ਬੈੱਡ ਵਾਲੀ ਆ, ਨਰੋਈ ਨਿੱਗਰ ਫੁੱਲ ਆ, ਸੂਆ ਮੰਨਿਆ ਹੀ ਨਹੀਂ ਬਾਈ ਹਨਾ?
ਜਮਾ ਨਹੀਂ ਮੰਨਿਆ, ਨਰੋਈ ਆ ਨਾ, ਖਰਾਕ ਪਈ ਵੀ ਆ।
ਹੂੰ, ਖਰਾਕ ਪਈ ਹੋਈ ਆ ਬਾਈ, ਨਰੋਈ ਨਿੱਗਰ ਫੁੱਲ ਆ। ਬਾਕੀ ਲੇਵੇ ਦੀ ਫਿਟਿੰਗ ਚੈੱਕ ਕਰ ਲਓ, ਫੁੱਲ ਚੰਗੀ ਆ, ਜਿੰਨਾ ਮਗਰ ਨੂੰ ਓਨੇ ਕਰਮ ਵਾਲੀ ਦਾ ਮੂਹਰ ਨੂੰ ਲੇਵਾ।
ਹਾਂ ਹਾਂ, ਜਿੰਨਾ ਮੂਹਰੇ ਆ ਨਾ ਉਨਾ ਹੀ ਮਗਰ ਕੱਢਿਆ ਵਾ, ਐ ਵੀ ਲੇਵਾ ਪਿੱਛੇ ਹੈ ਨਹੀਂ ਤੇ ਮੂਹਰੇ ਹੈ ਨਹੀਂ।
ਹੂੰ, ਲੈ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਥਾਣਾ ਤੇ ਪੂਰੀ ਵਿੱਥੀ ਤੇ ਥਣ ਲੱਗਿਆ।
ਮੂਹਰੇ ਦੇਖ ਤੂੰ ਲੇਵਾ, ਥਾਣ ਤੁਹਾਨੂੰ ਦਿਖਾ, ਦੇਖ ਕਿੰਨੇ ਕਹੇ ਜਾਂ ਥਾਣ।
ਹੂੰ ਬਾਈ ਸਹੀ ਗੱਲ ਹੈ, ਲੈ ਚੈੱਕ ਕਰ ਲਓ। ਬਾਕੀ ਤੋਰੇ ਫੇਰੇ ਨੂੰ ਵੀ ਐ ਨਹੀਂ ਗੱਲ ਭੱਜੂਗੀ ਹਨਾ, ਕਾਹ ਨਹੀਂ ਕਰਦੀ।
ਨਾ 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 ਨਾ, ਉਹ ਮੈਂ ਨਹੀਂ ਗਈ, ਹਲਤ ਫਿਲਤ ਜੀ ਵਾਲੀ ਨਹੀਂ ਬਾਲੀ।
ਲੈ ਫੇਰ ਚੈੱਕ ਕਰ ਲਓ, ਬਹੁਤ ਪਿਆਰਾ ਗਾ। ਕੀ ਮੁੱਲ ਆ ਫਿਰ ਬਾਈ?
ਮੁੱਲ ਯਾਰ ਆਪਾਂ ਜਮਾ ਜਾਇਜ਼ ਹੀ ਕਰਨਾ ਇਹਦਾ,
ਠੀਕ ਆ,
ਇਹ ਆਪਾਂ ਪਚਵੰਜਾ ਦੀ ਦੇ ਦਿਆਂਗੇ। ਸਿਰਫ ਸਿਰਫ ਦੇ ਲਾ ਬਾਹਠ ਤਰੇਹਠ ਹਜ਼ਾਰ ਦੀ ਬੈੜ, ਪਚਵੰਜਾ ਦੀ ਦੇ ਦਿਆਂਗੇ।
ਠੀਕ ਆ ਬਾਈ। ਹੂੰ, ਠੀਕ ਆ ਬਾਈ। ਬਾਈ ਕਹਿੰਦਾ ਬਾਹਠ ਨਹੀਂ ਕੋਈ ਤਰੇਹਠ ਨਹੀਂ ਹਨਾ ਬਾਈ, ਪਚਵੰਜਾ ਹਜ਼ਾਰ ਦੀ ਆਪਾਂ ਵੈੜ ਦੇ ਦਿਆਂਗੇ।
ਨਾ ਨਾ, ਹਾਂ ਹਾਂ, ਦੇ ਦਿਆਂਗੇ, ਫਿਰ ਵੀ ਮਾੜਾ ਮੋਟਾ ਕਰ ਦਿਆਂਗੇ, ਕੋਈ ਨਹੀਂ,
ਠੀਕ ਆ ਬਾਈ ਕਹਿੰਦਾ ਫੇਰ ਵੀ ਮਾੜਾ ਮੋਟਾ ਮਾਨਤਾ ਨਾ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਦੂਰੋਂ ਨੇੜੋਂ ਆਊਗਾ ਨਾ ਕੋਈ।
ਬਾਕੀ ਬਾਈ ਲੇਵਾ ਚੈੱਕ ਕਰੋ, ਤਾਹਾਂ ਤੱਕ ਭਰੀ ਫਿਰਦੀ ਆ ਹਨਾ।
ਹਾਂ, ਪੂਰਾ ਟਾਈਟ ਲੇਵੇ ਦੀ ਆ।
ਹੂੰ, ਤੇ ਬਾਈ ਨਗ ਸੀਗਾ ਬਾਈ ਕੋਲੇ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।